ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ। ਮੈਂ ਅੱਜ ਬੜਾ ਫਖਰ ਮਹਿਸੂਸ ਕਰ ਰਿਹਾ ਕਿ ਮੈਨੂੰ ਇਹ ਜਿਹੜੀ ਕਿ ਓਥ ਮਿਲੀ ਹੈ ਮਿਨਿਸਟਰ ਦੀ, ਕੈਬਨਿਟ ਮਿਨਿਸਟਰ ਦੀ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ। ਉਹਨਾਂ ਨੇ ਇਹ ਸਨਮਾਨ ਬਖਸ਼ਿਆ ਮੈਨੂੰ। ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਪੂਰੇ ਸੂਬੇ ਲਈ ਵੱਧ ਤੋਂ ਵੱਧ ਸੇਵਾ ਕਰ ਸਕਾਂ ਔਰ ਜਿੰਨੀ ਇਨਵੈਸਟਮੈਂਟ ਲਿਆ ਸਕੀਏ ਸੂਬੇ 'ਚ ਲਿਆਵਾਂਗੇ ਔਰ ਜੇ ਜੋ ਵੀ ਸਨਅਤ ਨੂੰ ਕੋਈ ਵੀ ਪ੍ਰੋਬਲਮ ਹੈ ਕਿਸੇ ਤਰੀਕੇ ਦੀ, ਉਹਨੂੰ ਰਿਜ਼ੋਲਵ ਕਰਾਂਗੇ। ਔਰ ਅਸੀਂ ਇਹੀ ਚਾਹਾਂਗੇ ਕਿ ਸਾਡੀ ਸਨਅਤ ਤਰੱਕੀ ਕਰੇ ਤਾਂ ਕਿ ਇੱਥੇ ਰੋਜ਼ਗਾਰ ਹੋਰ ਮਿਲੇ ਔਰ ਇਨਵੈਸਟਮੈਂਟ ਹੋਵੇ ਔਰ ਸਾਡੀ ਜਿਹੜੀ ਟੈਕਸ ਦੀ ਕਲੈਕਸ਼ਨ ਹੈ, ਉਹ ਵੀ ਉਹਦੇ ਨਾਲ ਵਧੇਗੀ ਜੇ ਸਨਅਤ ਵਧੇਗੀ। ਹਾਂਜੀ।
ਸੰਜੀਵ ਜੀ, ਪ੍ਰਾਇਓਰਟੀ ਬੇਸਿਸ ਤੇ ਕੀ ਕੰਮ ਹੋਣਗੇ?
ਇਹ ਪ੍ਰਾਇਓਰਟੀ ਮੈਂ ਨਹੀਂ ਬਣਾਣੀ, ਇਹ ਪ੍ਰਾਇਓਰਟੀ ਸਨਅਤ ਬਣਾਊਗੀ। ਉਹਨਾਂ ਨਾਲ ਬੈਠਾਂਗੇ ਉਹਨਾਂ ਨੂੰ। ਵੈਸੇ ਅਸੀਂ ਮੁੱਦੇ ਪਿਛਲੇ ਤਿੰਨ ਸਾਲਾਂ 'ਚ ਬਹੁਤ ਕੀਤੇ। ਜਿਹੜੇ ਸਾਡੇ ਇੰਡਸਟਰੀ ਮਿਨਿਸਟਰ ਸੋਹਨ ਸਾਹਿਬ ਰਹੇ ਆ ਕੱਲ ਤੱਕ, ਉਹ ਉਹਨਾਂ ਨੇ ਵੀ ਬਹੁਤ ਕੰਮ ਕੀਤਾ। ਇੰਡਸਟਰੀ ਦੇ ਬੜੇ ਮੁੱਦੇ ਹੱਲ ਹੋਏ ਆ ਔਰ ਅੱਗੇ ਹੋਈ ਜਾਣਗੇ। ਜਿਹੜੇ ਉਹਨਾਂ ਦੇ ਕੰਮ ਰਹਿ ਗਏ ਅਧੂਰੇ, ਉਹ ਵੀ ਪੂਰੇ ਕਰਾਂਗੇ ਤੇ ਨਵੇਂ ਕੰਮ ਵੀ ਪੂਰੇ ਜ਼ੋਰਾਂ ਨਾਲ ਲਗਾ ਕੇ।
ਇਸ਼ੂ ਨੇ ਮੇਨ ਜੀ ਇੰਡਸਟਰੀ ਦੇ, ਤੁਸੀਂ ਖੁਦ ਇੰਡਸਟਰੀ ਤੋਂ ਪੂਰੇ
ਇੰਡਸਟਰੀ ਦੇ ਜਿਹੜੇ ਵੀ ਇਸ਼ੂ ਹੈਗੇ ਆ, ਉਹ ਸਾਰੇ ਹੱਲ ਹੋਣਗੇ। ਕੋਈ ਇਹ ਇੱਕ ਇਸ਼ੂ ਇੱਕ ਨਹੀਂ ਹੁੰਦਾ, ਇੰਡਸਟਰੀ ਰਿਲੇਟਡ ਵੀ ਹੁੰਦੇ, ਹਰ ਇੰਡਸਟਰੀ ਦੇ ਅਲੱਗ ਇਸ਼ੂ, ਪਰ ਇੱਕ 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 ਇਸ਼ੂ ਜਿਹੜਾ ਕਾਮਨ ਹੈ ਇੰਡਸਟਰੀ ਦਾ ਐਗਜ਼ੀਬਿਸ਼ਨ ਸੈਂਟਰ, ਉਹ ਮੈਂ ਵਾਅਦਾ ਕਰਦਾ ਕਿ ਜਲਦੀ ਅਸੀਂ ਉਹਦੇ ਲਈ ਜਗ੍ਹਾ ਅਨਾਉਂਸ ਕਰਕੇ ਉਹਦਾ ਕਿਸ ਜਿਸ ਤਰੀਕੇ ਨਾਲ ਵੀ ਕੰਮ ਚਾਲੂ ਕਰਨਾ ਹੈ, ਕਰਾਵਾਂਗੇ।
ਸਰ, ਇੱਕ ਹਲਵਾਰਾ ਏਅਰਪੋਰਟ
ਇੱਕ ਇੱਕ ਦੇਖੋ, ਸਾਰੇ ਬੋਲਣਗੇ ਫਿਰ ਮੈਂ
sir, Halwara Halwara airport near completion ਸੀਗਾ। ਤੁਸੀਂ ਲਾਸਟ ਕਿਹਾ ਸੀ ਕਿ ਉਹਨਾਂ ਵੱਲੋਂ ਵੀ ਮੇਲ ਆਈ ਹੈ ਕਿ ਤੁਸੀਂ ਤਿਆਰੀਆਂ ਰੱਖੋ ਤੇ
ਅਬ ਉਹ ਹੁਣ ਉਹਨਾਂ ਦੀ ਹੋਈ, ਅਸੀਂ ਡੇਟ ਦੀ ਵੇਟ ਕਰ ਰਹੇ ਹਾਂ ਏਅਰਪੋਰਟ ਅਥਾਰਟੀ ਦੀ, ਸਾਰਾ ਕੁਝ ਕੰਪਲੀਟ ਹੈ। ਇਹ ਤੀਹ ਤਰੀਕ ਨੂੰ ਇੱਕ ਦੁਬਾਰਾ ਇੰਸਪੈਕਸ਼ਨ ਹੋ ਗਈ ਹੈ। ਸੋ ਸੋ ਹੁਣ ਅਸੀਂ ਅ, ਤਰੀਕ ਦੀ ਵੇਟ ਕਰ ਰਹੇ ਹਾਂ। ਜੋ ਮੈਨੂੰ ਲਾਸਟ ਪਤਾ ਲੱਗਿਆ, ਅ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਦਫ਼ਤਰ ਵਿੱਚ ਫਾਈਲ ਗਈ ਹੋਈ ਹੈ। ਜਦੋਂ ਉੱਥੋਂ ਹੋ ਕੇ ਆ ਜਾਏਗੀ, ਮੇਰੇ ਖਿਆਲ ਪਹਿਲੀ ਆਪਸ਼ਨ ਜੋ ਕਿਸੇ ਵੀ ਏਅਰਪੋਰਟ ਦੀ ਐਸ ਚੀਫ ਗੈਸਟ ਉਹਨਾਂ ਨੂੰ ਜਾਂਦੀ ਹੋਣੀ ਹੈ, ਤੇ ਜਦੋਂ ਵੀ ਉਹਨਾਂ ਦੀ ਅਪਰੂਵਲ ਆ ਜਾਏਗੀ, ਏਅਰਪੋਰਟ ਤਿਆਰ ਹੈ।
Sir, N R I the N R I the department ਵੀ ਮਿਲਿਆ ਤੁਹਾਨੂੰ ਔਰ ਐਨ ਆਰ I ਦੇ ਕਈ ਮੁੱਦੇ ਹੈਗੇ ਨੇ, ਉਹਨੂੰ ਲੈ ਕੇ ਕਿਸ ਤਰ੍ਹਾਂ ਦਾ?
ਦੇਖੋ, ਜਿਹੜਾ N R I the department ਹੈ, ਇੰਡਸਟਰੀ ਦਾ ਤਾਂ ਮੈਨੂੰ ਪਤਾ ਹੈ ਕੀ ਮੁੱਦੇ ਹੈ, ਕੀ ਕਰਨਾ ਹੈ। N R I the department ਮੇਰੇ ਲਈ ਜਿਹੜੀ ਇਹਨਾਂ ਦੇ ਇਸ਼ੂ ਹੈ, ਨਵੇਂ ਹੈ, ਬਟ ਵੱਧ ਤੋਂ ਵੱਧ ਮੈਂ ਇਹਨਾਂ ਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰੂੰਗਾ ਔਰ ਮੰਗਲਵਾਰ ਮੈਂ ਪਹਿਲੀ ਮੀਟਿੰਗ ਰੱਖੀ ਹੈ ਅਫਸਰ ਸਾਹਿਬਾਨ ਨਾਲ ਐਨ ਆਰ I ਦੇ ਮੰਗਲ ਅਹ, ਉੱਥੇ ਚੰਡੀਗੜ੍ਹ। ਉਹ ਮੀਟਿੰਗ ਤੋਂ ਬਾਅਦ ਮੈਂ ਸਹੀ ਦੱਸ ਸਕੂੰਗਾ ਵੀ ਇਹਦੇ ਉੱਤੇ ਕੀ ਕਰਨਾ।
ਜ਼ਮੀਨਾਂ ਦੇ ਕਬਜ਼ੇ ਦਾ ਜ਼ਮੀਨਾਂ ਦੇ ਕਬਜ਼ੇ ਦਾ ਮਸਲੇ ਵੀ ਐਨ ਆਰ I ਦੇ ਜੀ।
ਚਲੋ, ਜੋ ਵੀ ਹੋਣਗੇ, ਅਹ, ਸਾਰੇ ਇਸ਼ੂ ਰਿਜ਼ੋਲਵ ਕਰਾਂਗੇ ਔਰ ਮੇਨ ਤਾਂ ਇਹ ਹੈ ਕਿ ਜਲਦੀ ਤੋਂ ਜਲਦੀ ਹੋਣ ਔਰ ਸਾਡੇ ਭਰਾਵਾਂ ਨੂੰ ਜਿਹੜੇ ਐਨ ਆਰ I ਬਾਹਰ ਸੈਟਲਡ ਹੈ ਜਾਂ ਜਿਹੜੇ ਬਾਹਰ, ਜਿਨ੍ਹਾਂ ਕੋਲ ਵੀ ਐਨ ਆਰ I status ਹੈ, ਚਾਹੇ ਬਾਹਰ ਸੈਟਲਡ ਹੈ, ਚਾਹੇ ਇੱਥੇ ਆਏ ਹੋਏ ਆ, ਉਹਨਾਂ ਨੂੰ ਕਿਤੇ ਵੀ ਧੱਕੇ ਨਾ ਖਾਣੇ ਪੈਣ ਔਰ ਕੰਮ ਜਲਦੀ ਤੋਂ ਜਲਦੀ ਹੋਵੇ।
Sir, land land pooling scheme ਨੂੰ ਲੈ ਕੇ ਅੱਜ ਬੀਜੇਪੀ ਦਾ ਵਫਦ ਕਿਸਾਨਾਂ ਦੇ ਨਾਲ ਮਿਲਿਆ, ਖਾਸ ਕਰ ਲੁਧਿਆਣੇ ਦੀ ਲੀਡਰਸ਼ਿਪ ਵੀ ਮੌਜੂਦ ਰਹੀ ਹੈ। ਕੀ ਲੱਗਦਾ ਸਰ, ਜੋ ਸਕੀਮ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਇਹ ਕਿਸਾਨਾਂ ਦੇ ਹੱਕ ਵਿੱਚ ਹੈ, ਪਰ ਦੂਸਰੇ ਪਾਸੇ ਵਿਰੋਧੀ ਇਸ ਨੂੰ ਲੈ ਕੇ ਸਵਾਲ ਚੁੱਕ ਰਹੇ ਨੇ?
ਚਲੋ, ਇਹ ਇਹ ਦੇਖੋ ਜੀ, ਇਹ ਕੋਈ ਜਿਹੜੀ ਲੈਂਡ ਪੂਲਿੰਗ ਸਕੀਮ ਹੈ, ਇਹ ਉਹਨਾਂ ਦੀ ਮਰਜ਼ੀ ਹੈ ਜਿਨ੍ਹਾਂ ਨੇ ਜ਼ਮੀਨ ਦੇਣਾ। ਉਹ ਉਹਨਾਂ ਦੇ ਹੱਕ 'ਚ ਹੈ, ਨਹੀਂ ਹੱਕ 'ਚ ਹੈ, ਉਹ ਜਿਹਦੀ ਜ਼ਮੀਨ ਆ ਉਹਨੇ ਸੋਚਣਾ। ਇਹਨਾਂ- ਇਹ ਆਪੋਜੀਸ਼ਨ ਦਾ ਮੇਰੇ ਖਿਆਲ ਕੰਮ ਨਹੀਂ ਹੈਗਾ ਸੋਚਣਾ। ਹਾਂਜੀ।
ਬਿਜਲੀ ਦਾ ਇੱਕ ਬੜਾ ਵੱਡਾ ਮੁੱਦਾ ਸੀਗਾ ਕਿ ਵੀ ਇੱਥੇ ਸਾਢੇ ਪੰਜ ਰੁਪਏ ਯੂਨਿਟ ਕਿਹਾ ਗਿਆ ਸੀਗਾ, ਪਰ ਹੋਇਆ ਨਹੀਂ। ਤੁਸੀਂ ਹੁਣ ਆ ਗਏ ਹੋ ਤਾਂ ਇੰਡਸਟਰੀ
ਕਿਉਂ, ਬਿਜਲੀ ਸਾਡੀ ਬਿਜਲੀ ਸਾਡੀ ਸਾਢੇ ਪੰਜ ਰੁਪਏ ਹੈ।
ਸਰ, ਇਹ ਰੇਟ ਦਾ ਰੇਟ ਸ਼ਾਮ ਤੋਂ ਬਾਅਦ ਵੱਧ ਹੁੰਦਾ ਹੈ।
ਜਿਹੜਾ ਸ਼ਾਮ ਤੋਂ ਵੱਧ ਹੈ, ਉਹ ਅੱਜ ਦਾ ਨਹੀਂ ਹੋਇਆ ਹੋਇਆ ਜੀ, ਉਹ ਪਿਛਲੇ ਛੇ ਸਾਲਾਂ ਤੋਂ ਚੱਲ ਰਿਹਾ ਹੈ, ਉਹ ਅੱਜ ਦਾ ਨਹੀਂ ਹੈਗਾ। ਬਲਕਿ ਅੱਗੇ ਛੇ ਮਹੀਨੇ ਹੁੰਦਾ ਸੀਗਾ, ਹੁਣ ਚਾਰ ਮਹੀਨੇ ਕਰਤਾ ਹੈ ਔਰ ਜਿੰਨੇ ਯੂਨਿਟ ਉਸ ਵੇਲੇ ਚੱਲਦੇ ਆ, ਸਿਰਫ ਉਹਦੇ ਤੇ ਹੈ, ਕਿਉਂਕਿ ਹੁਣ ਬਿਜਲੀ ਵੀ ਟ੍ਰੇਡਿੰਗ ਹੁੰਦੀ ਹੈ। ਦੇਖੋ, ਟਰੇ ਇਹਨਾਂ ਦੀ ਵੀ ਟ- ਜਿੱਦਾਂ ਐਕਸਚੇਂਜ ਹੁੰਦੀ ਆ, ਉਸ ਵੇਲੇ ਬਿਜਲੀ ਦਾ ਮੁੱਲ ਹੀ ਵੱਧ ਜਾਂਦਾ ਜੇ ਖਰੀਦਣਾ ਪਵੇ ਜਾਂ ਜੋ ਵੀ ਹੋਵੇ। ਸੋ ਇਹ ਅੱਜ ਦਾ ਸਾਡੀ ਸਰਕਾਰ ਵੱਲੇ ਦਾ ਨਹੀਂ ਹੈ, ਇਹ ਛੇ ਸਾਲਾਂ ਦਾ ਚੱਲ
ਸਰ, ਐਨ ਆਰ I ਜਿਹੜੇ ਹੈਗੇ ਨੇ, ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈਗੀ, ਕਈ ਵਾਰੀ ਉਹ ਵੀ ਡਿਸਪਿਊਟ ਕਾਫੀ ਦੇਖਣ ਨੂੰ ਮਿਲਦਾ।
ਮੈਂ ਕਿਹਾ ਜੋ ਇੰਡੀਵਿਜੂਅਲ ਹੋਣਗੇ, ਉਹ ਰਿਜ਼ੋਲਵ ਕੀਤੇ ਜਾਣਗੇ।
ਸਰ, ਜਿਵੇਂ ਤੁਸੀਂ ਸਾਡੇ ਸਰ ਜਿਵੇਂ ਤੁਸੀਂ ਸਾਢੇ ਤਿੰਨ ਸਾਲ ਲੋਕਾਂ ਨੂੰ ਪਹਿਲਾਂ ਮਿਲਦੇ ਰਹੇ ਆ, ਹੁਣ ਜ਼ਿੰਮੇਵਾਰੀਆਂ ਵਧ ਗਈਆਂ, ਉਸ ਤਰ੍ਹਾਂ ਹੀ ਮਿਲੋਗੇ ਜੀ?
ਅਰੋੜਾ ਸਾਹਿਬ, ਅਰੋੜਾ
ਗੱਲ ਗੱਲ ਸੁਣੋ, ਹਲੇ ਤਾਂ ਦਿਨ ਚਾਲੂ ਹੋਏ, ਤੁਹਾਨੂੰ ਪਤਾ ਲੱਗੂਗਾ। ਉਸ ਤੋਂ ਵੀ ਵੱਧ ਪਿਆਰ ਨਾਲ ਮਿਲਾਂਗੇ ਔਰ ਸਾਰੇ ਲੋਕਾਂ ਦੇ ਕੰਮ ਹੋਣਗੇ।
ਅਰੋੜਾ ਸਾਹਿਬ।
ਸਰ, ਇੱਕ ਤੁਸੀਂ ਸਭ ਤੋਂ ਵੱਡਾ ਵਾਅਦਾ ਕੀਤਾ ਸੀ ਜਵਾਹਰ ਨਗਰ ਦੇ ਵਾਸੀਆਂ ਨਾਲ ਵੀ ਜਿਹੜੀ ਲਾਲ ਦੇ ਵਿੱਚ ਮਕਾਨ ਨੇ, ਉਹਨਾਂ ਦੀਆਂ ਰਜਿਸਟਰੀਆਂ ਬਣਾਵਾਂਗੇ।
ਹਾਂ, ਤੇ ਹੁਣ ਹੋਣਗੀਆਂ ਨਾ ਜੀ। ਹੁਣ code of conduct code code of conduct ਲੱਗਿਆ ਹੋਇਆ ਸੀ ਤੇ ਹੁਣ ਉਹ ਸਾਰਾ ਚਾਲੂ ਕਰਾਂਗੇ, ਅ, ਜਿਹੜਾ ਪ੍ਰੋਸੈਸ ਹੈ ਚਾਲੂ ਕਰਾਂਗੇ।
Jawahar Nagar camp ਬਣੀ ਹੈ।
ਅਰੋੜਾ ਸਾਹਿਬ, ਵੈਸਟ ਹਲਕੇ ਦੇ ਵਿੱਚ ਅਪਕਮਿੰਗ।
ਲੈ ਕੇ ਆਉਂਗੇ?
ਹੁਣ ਮੇਰੇ ਨਾਲ ਇਕੱਲੇ ਵੈਸਟ ਹਲਕੇ ਦੀ ਨੇ, ਪੂਰੇ ਪੰਜਾਬ ਸੂਬੇ ਦੀ ਗੱਲ ਕਰੋ। ਔਰ ਅਸੀਂ ਮੰਤਰੀ ਕੋਈ ਇੱਕ ਸੂਬੇ ਇੱਕ ਕਨਸਟੀਚੁਐਂਸੀ ਦਾ ਨਹੀਂ ਹੁੰਦਾ, ਪੂਰੇ ਸੂਬੇ ਦਾ। ਸੋ ਵੈਸਟ ਵੈਸਟ ਵਿੱਚ ਵੀ ਲਿਆਵਾਂਗੇ ਔਰ ਬਾਕੀ ਜਗ੍ਹਾ ਵੀ ਲਿਆਵਾਂਗੇ।
ਅਰੋੜਾ ਸਾਹਿਬ, ਬੁੱਢੇ ਦਰਿਆ ਨੂੰ ਲੈ ਕੇ ਕਿਸ ਤਰੀਕੇ ਦੇ ਹੱਲ ਕੀਤੇ ਜਾਣੇ? ਕਿਉਂਕਿ ਕਾਫੀ ਲੰਬੇ ਸਮੇਂ ਤੋਂ ਬੁੱਢੇ ਦਰਿਆ ਦੀ ਗੱਲ ਚੱਲਦੀ ਹੈ ਤੇ ਜਦੋਂ ਅ, ਸਿਆਸਤ ਇੱਥੇ ਸ਼ੁਰੂ ਹੋ ਕੇ ਤੇ ਖਤਮ ਹੋ ਜਾਂਦੀ ਹੈ, ਪਰ ਜਦੋਂ ਇਸ ਤੋਂ ਬਾਅਦ ਕਿਸ ਤਰ੍ਹਾਂ ਜਿਹੜਾ ਸੁਧਾਰ ਕੀਤਾ ਜਾਊਗਾ?
ਮੈਂ ਤੁਹਾਨੂੰ ਦੱਸਾਂ, ਸਿਆਸਤ ਕਈ ਮੁੱਦਿਆਂ ਤੇ ਪਿਛਲੇ ਪੱਚੀ ਤੀਹ ਸਾਲਾਂ ਤੋਂ ਉੱਥੋਂ ਹੀ ਚਾਲੂ ਹੁੰਦੀ ਸੀ, ਉੱਥੋਂ ਹੀ ਖਤਮ ਹੋ ਜਾਂਦੀ ਸੀ। ਸੋ ਬੜੇ ਮੁੱਦੇ ਕਰਤੇ, ਇਹ ਵੀ ਹੋ ਜਾਏਗਾ। ਇਹ।